ਧੰਨ ਵਾਹਿਗੁਰੂ ਸਾਹਿਬ ਜੀ। ਗੌੜੀ ਮਹਿਲਾ ਪੰਜਵਾਂ। ਧੰਨ ਇਹ ਥਾਨ ਗੋਬਿੰਦ ਗੁਣ ਗਾਏ, ਕੁਸ਼ਲ ਖੇਮ ਪ੍ਰਭ ਆਪ ਵਸਾਏ। ਰਹਾਉ। ਬਿਪਤ ਤਹਾਂ ਜਹਾਂ ਹਰ ਸਿਮਰਨ ਨਾਹੀ, ਕੋਟ ਆਨੰਦ ਜਹ ਹਰ ਗੁਣ ਗਾਹੀ। ਹਰ ਬਿਸਰੈ ਦੁਖ ਰੋਗ ਘਨੇਰੇ, ਪ੍ਰਭ ਸੇਵਾ ਜਮ ਲਗੇ ਨਾ ਨੇਰੇ। ਸੋ ਵਡ ਭਾਗੀ ਨਿਹਚਲ ਥਾਨ, ਜਹ ਜਪੀਐ ਪ੍ਰਭ ਕੇਵਲ ਨਾਮ। ਜਹ ਜਾਈਐ ਤਹ ਨਾਲ ਮੇਰਾ ਸੁਆਮੀ, ਨਾਨਕ ਕੋ ਮਿਲਿਆ ਅੰਤਰ ਜਾਮੀ। ਜਹ ਜਾਈਐ ਤਹ ਨਾਲ ਮੇਰਾ ਸੁਆਮੀ, ਨਾਨਕ ਕੋ ਮਿਲਿਆ ਅੰਤਰ ਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਸਾਡੇ ਜੀਵਨ ਨੂੰ ਸਫਲਾਉਣ ਲਈ ਬੇਅੰਤ ਤਰੀਕਿਆਂ ਦੇ ਨਾਲ ਔਰ ਜਿੰਨੇ ਸਾਡੇ ਸਵਾਲ ਹੈ ਉਹਨਾਂ ਦੇ ਜਵਾਬ ਬੜੇ ਸਰਲ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੇ। ਸਤਿਗੁਰੂ ਆਖ ਰਹੇ ਹਨ, ਧੰਨ ਇਹ ਥਾਨ ਗੋਬਿੰਦ ਗੁਣ ਗਾਏ। ਇੱਥੇ ਧੰਨ ਸ਼ਬਦ ਜਿਹੜਾ ਹੈ, ਆਪ ਜੀ ਵਡਭਾਗੇ ਹੋ ਸਾਧ ਸੰਗਤ ਜੀ, ਸਹਿਜ ਪਾਠ ਕਰਦੇ ਹੋ। ਧੰਨ ਸ਼ਬਦ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਿੰਨ ਰੂਪ ਦੇ ਵਿੱਚ ਆਉਂਦਾ ਹੈ।
ਇੱਥੇ ਜਿਸ ਤਰ੍ਹਾਂ ਹੈ ਧੱਦੇ ਨੂੰ ਟਿੱਪੀ ਆ, ਨੰਨੇ ਨੂੰ ਔਂਕੜ ਹੈ। ਇੱਕ ਧੰਨ ਸ਼ਬਦ ਆਉਂਦਾ ਧੱਦਾ, ਨੰਨੇ ਨੂੰ ਔਂਕੜ। ਇੱਕ ਧੰਨ ਸ਼ਬਦ ਆਉਂਦਾ ਧੱਦਾ ਤੇ ਨੰਨਾ। ਜਿਸ ਤਰ੍ਹਾਂ ਇੱਥੇ ਹੁਣ ਧੰਨ ਸ਼ਬਦ ਹੈ, ਧੱਦੇ ਨੂੰ ਟਿੱਪੀ ਆ, ਨੰਨੇ ਨੂੰ ਔਂਕੜ ਆ, ਧੰਨਤਾ ਜੋਗ। ਜਿਹੜਾ ਧੰਨ ਨੰਨੇ ਨੂੰ ਔਂਕੜ ਆਉਂਦਾ ਹੈ ਉਹਦਾ ਅਰਥ ਹੈ ਧਨ ਦੌਲਤ, ਤੇ ਧੱਦਾ ਨੰਨਾ ਜਦੋਂ ਮੁਕਤਾ ਹੁੰਦਾ ਹੈ ਤੇ ਉਹਦਾ ਅਰਥ ਹੈ ਇਸਤਰੀ। ਉਚਾਰਨ ਜਿਹੜਾ ਅਸੀਂ ਧੰਨ ਹੀ ਕਰਦੇ ਹਾਂ, ਪਰ ਇਹਨੂੰ ਥੋੜਾ ਜਿਹਾ ਜ਼ੋਰ ਦੇ ਨਾਲ ਪੜ੍ਹਨਾ ਹੈ, ਭਾਰ ਦੇ ਕੇ ਪੜ੍ਹਨਾ ਹੈ। ਧੰਨ ਇਹ ਥਾਨ ਗੋਬਿੰਦ ਗੁਣ ਗਾਏ। ਇਹ ਜਿਹੜਾ ਧੰਨ ਥਾਨ ਹੈ ਨਾ, ਜਿਹੜਾ ਹਿਰਦਾ ਘਰ ਹੈ, ਵੈਸੇ ਅਸੀਂ ਬਾਹਰੀ ਤੌਰ ਤੇ ਵੀ ਉਹਦੇ ਅਰਥ ਕਰਦੇ ਹਾਂ। ਜਿੱਦਾਂ ਹੁਣ ਸ਼ਬਦ ਪੜ੍ਹਾਂਗੇ ਨਾ ਸਤਿਗੁਰੂ ਜੀ ਮਹਾਰਾਜ ਦਾ, ਜਿਸ ਵੇਲੇ ਆਪਾਂ ਸਵਾਰੀ ਲੈ ਕੇ ਜਾਂਦੇ ਹਾਂ, ਤੇ ਸ਼ਾਇਦ ਕਈਆਂ ਨੂੰ ਲੱਗਦਾ ਕਿ ਸ਼ਾਇਦ ਉਸ ਕਮਰੇ ਦੇ ਵਾਸਤੇ ਗੁਰੂ ਮਹਾਰਾਜ ਨੇ ਸ਼ਬਦ ਉਚਾਰਨ ਕੀਤੇ। ਇਹ ਸਾਡੇ ਹਿਰਦੇ ਘਰ ਦੇ ਵਿੱਚ ਵਾਸਤੇ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜ। ਸਭ ਕਹਿੰਦੇ ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਹੈ। ਉਹ ਹਿਰਦਾ ਧਾਨ ਘਰ ਜਿਹੜਾ ਨਾ, ਉਹ ਧੰਨਤਾ ਯੋਗ ਹੋ ਜਾਂਦਾ। ਧੰਨ ਇਹ ਥਾਨ ਗੋਬਿੰਦ ਗੁਣ ਗਾਏ। ਹਾਂ, ਜਿੱਥੇ ਜਗ੍ਹਾ ਤੇ ਵੀ ਅਸੀਂ ਬੈਠ ਕੇ ਜਪਦੇ ਹਾਂ, ਮੈਂ ਹਮੇਸ਼ਾ ਕਈ ਵੇਲੇ ਬੇਨਤੀ ਕੀਤੀ ਆ, ਬਿਲਡਿੰਗਾਂ ਇਸ ਤੋਂ ਵੀ ਸੋਹਣੀਆਂ ਸੋਹਣੀਆਂ ਹੋਣਗੀਆਂ ਸ਼ਹਿਰ ਦੇ ਵਿੱਚ, ਪਰ ਅਸੀਂ ਇਸ ਬਿਲਡਿੰਗ ਦੇ ਵੱਲ ਭੱਜ ਕੇ ਆਉਂਦੇ ਹਾਂ, ਇਸ ਇਮਾਰਤ ਦੇ ਵੱਲ ਭੱਜ ਕੇ ਆਉਂਦੇ ਹਾਂ, ਔਰ ਆਉਂਦੇ ਸਾਨੂੰ ਬੜਾ ਅੱਛਾ ਲੱਗਦਾ ਹੈ, ਕਿਉਂਕਿ ਪਤਾ ਨਹੀਂ ਕਿੰਨੇ ਕੁ ਨਾਮ ਜਪਣ ਵਾਲੇ ਬੈਠ ਕੇ, ਕਿੰਨੇ ਕੁ ਜੀਵਨ ਵਾਲੇ ਉਹ ਜੀਵ ਗੁਰਸਿੱਖ ਬੈਠ ਕੇ ਚਲੇ ਗਏ, ਜਿਨ੍ਹਾਂ ਦੀ ਬਦੌਲਤ ਇਹ ਧਰਤੀ ਵੀ ਚਾਰਜ ਹੋ ਗਈ। ਵੈਸੇ ਵੀ ਜਿੱਥੇ ਬੈਠ ਕੇ ਆਪਾਂ ਬਾਣੀ ਪੜ੍ਹਦੇ ਹਾਂ ਉਹ ਜਗ੍ਹਾ ਪਵਿੱਤਰ ਹੈ, ਜਿੱਥੇ ਹਰ ਆਰਾਧੀਐ ਤਿੱਥੇ ਹਰ ਮਿੱਤ ਸਹਾਇ, ਉਹ ਧਰਤੀ ਭਾਗਾਂ ਵਾਲੀ ਬਣ ਗਈ। ਧੰਨ ਇਹ ਥਾਨ ਗੋਬਿੰਦ ਗੁਣ ਗਾਏ। ਮਹਾਰਾਜ ਕਹਿੰਦੇ ਭਾਈ ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਹਣ ਚਵਾਰੇ। ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀ। ਉਹ ਕਹਿੰਦੇ ਉਜਾੜ ਹੈ, ਭਾਵੇਂ ਨਾ ਬੰਦਾ ਕਵੇ ਇਹਦੀ ਮੇਰੇ ਕੋਲ ਬੜਾ ਪੈਸਾ, ਬਹੁਤ ਵੱਡੀ ਮੇਰੀ ਕੋਠੀ ਆ, ਮੈਂ ਤਾਂ ਸਵਰਗ ਵਿੱਚ ਰਹਿੰਦਾ। ਮਹਾਰਾਜ ਕਹਿੰਦੇ ਤੂੰ ਭਾਵੇਂ ਸਵਰਗ ਵਿੱਚ ਰਹਿ ਲਾ, ਸਾਰੀ ਦੁਨੀਆ ਨੂੰ ਜਿੱਤ ਲਾ, ਜੇ ਰੱਬ ਭੁਲਾ ਦਿੱਤਾ ਨਾ ਤੇ ਫਿਰ ਤਾਂ ਤੂੰ ਵਿਕਾਰਾਂ ਦੇ ਵਿੱਚ ਹੀ ਫਸਿਆ ਹੋਇਆ। ਵਸਤ ਸਵਰਗ ਲੋਕੈ ਜਿਤ ਤੇ ਪ੍ਰਿਥਵੀ ਨਭ ਖੰਡਣੈ, ਵਿਸਰੰਤ ਹਰ ਗੋਪਾਲੈ ਨਾਨਕ ਤੇ ਪ੍ਰਾਣੀ ਉਧਿਆਨ ਭਰਮ। ਕੌਤਕ ਕੌੜ ਤਮਾਸ਼ਿਆਂ ਚਿਤ ਨਾ ਆਵਸ ਨਾਉ ਨਾਨਕ ਕੋੜੀ ਨਗਰ ਨਰਕ ਬਰਾਬਰੇ ਊਜੜ ਸੋਈ ਥਾਉ। ਜਿੱਥੇ ਪ੍ਰਮਾਤਮਾ ਨੂੰ ਜਪਿਆ ਜਾਂਦਾ, ਜਿੱਥੇ ਨਾਮ ਜਪੀਏ ਪ੍ਰਭ ਪਿਆਰੇ ਸੇ ਅਸਥਲ ਸੋਹਣ ਚਵਾਰੇ। ਗਿਆਨੀ ਸਾਹਿਬ ਸਿੰਘ ਜੀ ਇੱਕ ਗੱਲ ਉਹਨਾਂ ਨੇ ਆਪਣੀ ਪੁਸਤਕ ਦੇ ਵਿੱਚ ਲਿਖੀ ਆ। ਕਹਿੰਦੇ ਨਿਊਜ਼ੀਲੈਂਡ ਜਾਣ ਦਾ ਉਹਨਾਂ ਨੂੰ ਮੌਕਾ ਮਿਲਿਆ। ਉੱਥੇ ਆਮ ਗੁਰਸਿੱਖਾਂ ਦੀ ਬੜੀ ਭਾਵਨਾ ਹੈ ਕਿ ਕਿਤੇ ਤਰ੍ਹਾਂ ਅਸੀਂ ਜਿਹੜਾ ਸਿੱਖੀ ਦਾ ਪ੍ਰਚਾਰ ਜਿਹੜਾ ਹੈ ਉਹ ਘਰ ਘਰ ਪਹੁੰਚਾਈਏ। ਤੇ ਉਹ ਇੱਕ ਸਿੱਖ, ਉਹਨਾਂ ਦੇ ਨਾਮ ਲਿਖਿਆ ਉਹਨਾਂ ਨਰਿੰਦਰ ਸਿੰਘ। ਉਹ ਕੀ ਕਰਦੇ ਸਨ, ਜਿੱਦਾਂ ਰੇਡੀਓ ਸਟੇਸ਼ਨ ਹੁੰਦੇ ਆ, ਉਹਨੂੰ ਪੈਸਾ ਦੇ ਕੇ 2 ਘੰਟੇ ਵਾਸਤੇ 3 ਘੰਟੇ ਵਾਸਤੇ ਕਿਰਾਏ 'ਤੇ ਲੈ ਲੈਂਦੇ। ਜਿੱਦਾਂ ਪੰਜਾਬ ਤੋਂ ਕੋਈ ਵੀ ਵਿਦਵਾਨ ਜਾਂਦਾ ਜਾਂ ਕੋਈ ਵੀ ਸਿੰਘ ਜਾਂਦੇ ਆ, ਢਾਡੀ ਜਥੇ ਜਾਂਦੇ ਆ, ਰਾਗੀ ਜਥੇ ਜਾਂਦੇ ਆ, ਉਹ ਸਮੇਂ ਦੇ ਵਿੱਚ ਫਿਰ ਉਹ ਰੇਡੀਓ ਤੋਂ ਪ੍ਰੋਗਰਾਮ ਜਿਹੜਾ ਹੈ ਉਹ ਕੀਰਤਨ, ਕਥਾ, ਵਿਚਾਰਾਂ ਉਹ ਅੱਗੇ ਪ੍ਰਸਾਰਣ ਕਰਦੇ। ਉਹ ਕਹਿੰਦੇ ਮੈਂ ਉੱਥੇ ਗਿਆ ਤੇ ਉਹ ਜਿਹੜੀ ਉਸ ਰੇਡੀਓ ਸਟੇਸ਼ਨ 'ਤੇ ਜੋ ਹੈੱਡ ਸੀ, ਜੋ ਪ੍ਰੋਗਰਾਮ ਚਲਾਉਂਦੀ ਸੀ, ਉਹ ਸਿੰਧੀ ਸੀ, ਸਿੰਧੀ ਬੱਚੀ ਸੀ, ਉਹਦਾ ਨਾਮ ਵੀ ਲਿਖਿਆ ਰੂਪ ਰਾਣੀ। ਕਹਿੰਦੇ ਉਹਨੇ ਆਖਿਆ ਵੀ ਗਿਆਨੀ ਜੀ ਬਹੁਤ ਚੰਗੀ ਗੱਲ ਹੋਈ ਤੁਸੀਂ ਆਏ, ਕਿ ਕਈ ਲੋਕ ਸਵਾਲ ਕਰਦੇ ਆ, ਅਸੀਂ ਜਵਾਬ ਨਹੀਂ ਦੇ ਪਾਉਂਦੇ ਕਿਉਂਕਿ ਸਾਨੂੰ ਸਮਝ ਨਹੀਂ ਜਾਂਦੀ, ਤੇ ਮੈਨੂੰ ਤੁਸੀਂ ਜੇ ਮੌਕਾ ਦੇ ਦਿਓ, 2 ਘੰਟੇ ਦਾ ਟਾਈਮ ਦੇ ਦਿਓ, ਤੇ ਮੈਂ ਹੁਣੇ ਹੀ ਅਨਾਉਂਸ ਕਰ ਦਿੰਦੀ ਹਾਂ, ਤੇ ਉਹ ਆਪਣੇ ਆਪਣੇ ਸਵਾਲ ਜਿਹੜੇ ਆ ਲੋਕ ਜਿੰਨਾ ਰੇਡੀਓ ਸੁਣ ਰਹੇ ਆ ਤੇ ਉਹ ਸਵਾਲ ਕਰਨਗੇ। ਉਹ ਕਹਿੰਦੇ ਠੀਕ ਹੈ। ਜਿਸ ਵੇਲੇ ਅਨਾਉਂਸ ਕਰਤਾ, ਟਾਈਮ ਰੱਖਿਆ, ਫੋਨ ਆਉਣੇ ਸ਼ੁਰੂ ਹੋ ਗਏ, ਜਵਾਬ ਦੇਣੇ ਸ਼ੁਰੂ ਕਰ ਦਿੱਤੇ। ਕਹਿੰਦੇ ਉਹਨਾਂ ਦੇ ਵਿੱਚੋਂ ਨਾ ਇੱਕ ਮੌਲਵੀ ਨੇ ਸਵਾਲ ਕੀਤਾ ਵੀ ਸਿੱਖ ਜਿਹੜੇ ਹੁੰਦੇ ਆ ਨਾ, ਸਿੱਖ ਜਾਂ ਤੁਹਾਡੀ ਗੁਰਮਤਿ ਜਿਹੜੀ ਆ ਜਾਂ ਗੁਰੂ ਗ੍ਰੰਥ ਸਾਹਿਬ ਹੈ, ਇਹ ਭੂਤ ਪ੍ਰੇਤਾਂ ਨੂੰ ਮੰਨਦੇ ਆ? ਤੇ ਕਹਿੰਦੇ ਮੈਂ ਜਵਾਬ ਦਿੱਤਾ, ਬਾਣੀ ਕਹਿੰਦੀ ਕਈ ਕੋਟ ਭੂਤ ਪ੍ਰੇਤ ਸੁਕਰ ਮਿਰਗਾਚ। ਭੂਤ ਵੀ ਹੁੰਦੇ ਆ, ਪ੍ਰੇਤ ਵੀ ਹੁੰਦੇ ਆ, ਸੁਕਰ ਸਾਰੀਆਂ ਜੂਨੀਆਂ ਜਿਹੜੀਆਂ, ਮਿਰਗਾਚ ਕਹਿੰਦੇ ਮਿਰਗ ਨੂੰ ਫੜਨ ਵਾਲਾ ਜਿਹੜਾ ਸ਼ੇਰ ਹੁੰਦਾ।
ਉਹ ਕਹਿੰਦੇ ਫਿਰ ਆਪਾਂ ਨੂੰ ਦਿਖਦੇ ਵੀ ਆ। ਕਹਿੰਦੇ ਹਾਂ ਦੇਖ ਲਓ ਲੋਕਾਂ ਦੇ ਘਰ ਜਾ ਕੇ। ਗੁਰਬਾਣੀ ਕਹਿੰਦੀ ਹੈ, ਕਬੀਰ ਜਹ ਕਰ ਸਾਧ ਨਾ ਸੇਵੀਏ ਹਰ ਕੀ ਪੂਜਾ ਨਾਹੀ। ਜਿਸ ਘਰ ਦੇ ਵਿੱਚ ਬਾਣੀ ਨਹੀਂ ਪੜ੍ਹੀ ਜਾਂਦੀ, ਜਿਸ ਘਰ ਦੇ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ ਲਿਆ ਜਾਂਦਾ, ਬਾਣੀ ਕਹਿ ਰਹੀ ਹੈ ਕਬੀਰ ਜਹ ਕਰ ਸਾਧ ਨਾ ਸੇਵੀਏ ਹਰ ਕੀ ਪੂਜਾ ਨਾਹੀ, ਤੇ ਘਰ ਮਰਹੜ ਸਾਰ ਕੇ ਭੂਤ ਵਸੇ ਤਿਨ ਮਾਹੇ। ਉਹ ਘਰ ਘਰ ਨਹੀਂ ਹਨ, ਉਹ ਘਰ ਸ਼ਮਸ਼ਾਨ ਘਾਟ ਹਨ। ਤੇ ਸ਼ਮਸ਼ਾਨ ਘਾਟ ਤੇ ਕੌਣ ਰਹਿੰਦਾ? ਭੂਤ ਪ੍ਰੇਤ। ਆਉਂਦੀਆਂ ਨਾ ਲੜਾਈ ਝਗੜੇ ਦੀਆਂ ਆਵਾਜ਼ਾਂ ਆਉਂਦੀਆਂ। ਉਹ ਕਾਰਨ ਹੀ ਹੁੰਦਾ ਲੋਕਾਂ ਨੂੰ, ਜਿੱਥੇ ਰੱਬ ਦਾ ਨਾਮ ਹੀ ਨਹੀਂ ਹੈ ਤੇ ਉੱਥੇ ਭੂਤ ਪ੍ਰੇਤ ਹੀ ਹੈ। ਆਉਣ ਵਾਲਾ ਜਿਹੜਾ ਸਮਾਂ ਹੈ, ਕਹਿੰਦੇ ਹੋਰ ਵੀ ਭਿਆਨਕ ਹੋਇਆ। ਤੇ ਅੱਜ ਜਿਹੜੇ ਲੋਕਾਂ ਦੀ ਹਾਲਤ ਹੈ, ਲੋਕਾਂ ਦਾ ਜਿਹੜਾ ਜੀਵਨ ਦਾ ਢੰਗ ਹੈ, ਭੂਤਾਂ ਪ੍ਰੇਤਾਂ ਨਾਲੋਂ ਘੱਟ ਥੋੜ੍ਹੇ। ਤੇ ਸਤਿਗੁਰੂ ਮਹਾਰਾਜ ਕਹਿੰਦੇ ਜਿੱਦਣ ਨਾਮ ਜਪੋਗੇ, ਪਰਮਾਤਮਾ ਅਕਾਲ ਪੁਰਖ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰੋਗੇ। ਅਸੀਂ ਮਨਾਉਣ ਜਾ ਰਹੇ ਹਾਂ ਪਹਿਲਾ ਪ੍ਰਕਾਸ਼ ਪੁਰਬ, ਕਿਉਂਕਿ ਬਾਣੀ ਜਿਹੜੀ ਹੈ ਸਾਡੇ ਜੀਵਨ ਦਾ ਆਧਾਰ ਹੈ। ਥੋੜ੍ਹੀ ਬਾਣੀ ਪੜ੍ਹੋ, ਪਰ ਉਹਨੂੰ ਸਮਝੀਏ। ਜਦੋਂ ਅਸੀਂ ਸਮਝ ਲਵਾਂਗੇ, ਸਮਝ ਕੇ ਉਹਨੂੰ ਕਮਾਉਣ ਦਾ ਯਤਨ ਕਰਾਂਗੇ ਤੇ ਆਪਣੇ ਆਪ ਜੀਵਨ ਦੇ ਵਿੱਚ ਤਬਦੀਲੀ ਆਏਗੀ, ਜੀਵਨ ਦੇ ਵਿੱਚ ਬਦਲਾਅ ਆਏਗਾ। ਬਾਣੀ ਜੀਵਨ ਬਦਲਦੀ ਹੈ, ਬਾਣੀ ਸਾਡਾ ਜੀਵਨ ਸੁਚੱਜਾ ਕਰਦੀ ਹੈ, ਬਾਣੀ ਸਾਡਾ ਜੀਵਨ ਸਫਲ ਕਰਦੀ ਹੈ। ਤੇ ਇਹ ਬਾਣੀ ਜਿਹੜੀ ਹੈ ਸਫਲ ਹੈ। ਕਹਿੰਦੇ ਗੁਰਬਾਣੀ ਗਾਵਹਿ ਭਾਈ ਉਹ ਸਫਲ ਸਦਾ ਸੁਖਦਾਈ, ਸੁੱਖ ਦੇਣ ਵਾਲੀ ਹੈ। ਚਾਹੇ ਇੱਕ ਸ਼ਬਦ ਪੜ੍ਹਦੇ ਹਾਂ, ਜਪਜੀ ਸਾਹਿਬ ਪੜ੍ਹੋ, ਪਰ ਉਹਦਾ ਅਰਥ ਕਰੋ। ਇੱਕ ਪੌੜੀ ਪੜ੍ਹ ਕੇ ਉਹਨੂੰ ਸਮਝਣ ਦਾ ਯਤਨ ਕੀ ਸਾਨੂੰ ਸਤਿਗੁਰ ਨੇ ਕੀ ਸਮਝਾਇਆ। ਮਹਾਰਾਜ ਕਹਿੰਦੇ ਇਹ ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋ। ਵਿਚਾਰ ਤੋਂ ਬਿਨਾਂ ਸਾਡੇ ਜੀਵਨ ਦੇ ਵਿੱਚ ਤਬਦੀਲੀ, ਵਿਚਾਰ ਇਹ ਨਹੀਂ ਕਿ ਮੇਰੇ ਮਗਰ ਅਸੀਂ ਵਿਚਾਰਾਂ ਵੀ ਕਰਦੇ ਰਹੀਏ, ਪਰ ਜੇ ਅਸੀਂ ਕਮਾਇਆ ਨਹੀਂ ਨਾ, ਅਸੀਂ ਉੱਥੇ ਦੇ ਉੱਥੇ ਖੜ੍ਹੇ। ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗ ਸੰਸਾਰ, ਡਿਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਇਹ ਤਾਂ ਫਲ ਦਿੰਦੀ ਹੈ। ਆ ਸੁਣੀ ਹੈ ਨਾ ਸਾਖੀ ਤੁਸੀਂ ਭਾਈ ਗੋਪਾਲਾ ਜੀ ਦੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਤੋਂ ਜੋ ਮੰਗਦੇ ਆ ਉਹ ਸਾਨੂੰ ਪ੍ਰਾਪਤ ਹੁੰਦਾ। ਕਿਹਾ ਨਾ ਸੱਤ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਹੈ ਕੋਈ ਸਿੱਖ ਜਿਹੜਾ ਮੈਨੂੰ ਜਪਜੀ ਸਾਹਿਬ ਦਾ ਸ਼ੁੱਧ ਪਾਠ ਕਰਕੇ ਸੁਣਾ? ਕਿਉਂਕਿ ਸ਼ੁੱਧ ਬਾਣੀ ਜਿਹੜੀ ਹੈ ਉਹ ਸਾਡੀ ਆਤਮਾ ਸ਼ੁੱਧ ਕਰਦੀ।
ਹਾਂ, ਠੀਕ ਹੈ ਕਿ ਜੋ ਸਤਿਗੁਰੂ ਨੇ ਉਚਾਰਨ ਕੀਤਾ ਉਹ ਅਸੀਂ ਨਹੀਂ ਕਰ ਸਕਦੇ, ਇਹ ਸਤਿਗੁਰੂ ਜਾਣਦਾ ਹੈ। ਪਰ ਜੋ ਸਾਨੂੰ ਸਤਿਗੁਰੂ ਨੇ ਸਮਝ ਦਿੱਤੀ ਹੈ, ਜਦੋਂ ਅਸੀਂ ਉਹਨੂੰ ਬਾਣੀ ਨੂੰ ਦੇਖ ਕੇ ਪੜ੍ਹਦੇ ਹਾਂ, ਸਮਝ ਕੇ ਪੜ੍ਹਦੇ ਹਾਂ, ਅਰਥ ਕਰਕੇ ਪੜ੍ਹਦੇ ਹਾਂ, ਆਪਣੇ ਆਪ ਉਹਦਾ ਉਚਾਰਨ ਜਿਹੜਾ ਹੈ ਉਹ ਸਾਡਾ ਭਾਵ ਬਣਦਾ ਤੇ ਸਾਨੂੰ ਅਰਥਾਂ ਦੀ ਸਮਝ ਲੱਗਦੀ ਹੈ ਵੀ ਬਾਣੀ ਕਹਿੰਦੀ, ਤੇ ਉਚਾਰਨ ਸਹੀ ਹੋਏਗਾ ਤੇ ਸਾਨੂੰ ਉਸ ਸ਼ਬਦ ਦਾ ਜਿਹੜਾ ਹੈ ਉਹ ਭਾਵ ਵੀ ਪਤਾ ਲੱਗਦਾ। ਇੱਕ ਮਾਤਰਾ ਉਤਾਰਨ ਦੇ ਨਾਲ ਅਰਥ ਦਾ ਅਨਰਥ ਬਣ ਜਾਂਦਾ। ਹੁਣ ਜਿੱਦਾਂ ਅਸੀਂ ਜਪਜੀ ਸਾਹਿਬ ਕਈ ਵੇਲੇ ਉਦਾਹਰਾਂ ਦੇ ਪੜ੍ਹਦੇ ਰਹੇ ਹਾਂ, ਗਾਵੇ ਕੋ ਤਾਣ ਹੋਵੇ ਕਿਸੇ, ਗਾਵੇ ਕੋ ਦਾਤ। ਹੁਣ ਉੱਥੇ ਵੇ ਔਰ ਵੈ ਦੇ ਵਿੱਚ ਬਹੁਤ ਅੰਤਰ ਹੈ। ਗਾਵੇ ਕੋ ਤਾਣ ਹੋਵੇ ਕਿਸੇ ਤਾਣ। ਇੱਕ ਪੌੜੀ ਹੈ ਮੰਨੇ ਕੀ ਗਤ ਕਹੀ ਨਾ, ਜਿਹਨਾਂ ਨੇ ਮੰਨਿਆ ਨਾ ਉਹਨਾਂ ਦੀ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ। ਪਰ ਅਗਲੀਆਂ ਜਿਹੜੀਆਂ ਤਿੰਨ ਪੌੜੀਆਂ ਨਾ, ਉੱਥੇ ਹੈ ਮੰਨੈ, ਉੱਥੇ ਹੈ ਮੰਨੇ, ਮੰਨੈ, ਨੈ ਔਰ ਨੇ ਵਿੱਚ ਬਹੁਤ ਫਰਕ ਹੈ। ਅਗਲਿਆਂ ਉਹਦਾ ਅਰਥ ਵੀ ਬਣਦਾ, ਮਨੈ ਸੁਰਤ ਹੋਵੇ ਮਨ, ਜਦੋਂ ਮੰਨਾਂਗੇ ਮਨੈ ਸੁਰਤ ਹੋਵੇ ਮਨ ਬੁੱਧ, ਮਨੈ ਸਗਲ ਭਵਨ ਕੀ ਸੁਧ, ਮਨੈ ਮੂੰਹ ਚੋਟਾਂ ਨਾ ਖਾਏ, ਮਨੈ ਜਮ ਕੇ ਸਾਥ ਨਾ ਜਾਏ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋ। ਚਾਰ ਪੌੜੀਆਂ ਹੁੰਦੀਆਂ। ਸੁਣਿਆ ਸਿੱਧ ਪਿਰ ਸਭ, ਸੁਣਨ ਦੇ ਨਾਲ ਕੀ ਹੁੰਦਾ? ਤੇ ਜੇ ਆਪਾਂ ਪੜ੍ਹੀ ਗਏ ਸੁਣੀਏ ਸਿੱਧ, ਮਤਲਬ ਤੁਸੀਂ ਸੁਣੋ, ਅਰਥ ਉਹਦਾ ਅਰਥ ਦਾ ਅਲੱਗ ਬਣ ਗਿਆ ਨਾ, ਅਰਥ ਹੀ ਹੋਰ ਹੋ ਗਿਆ। ਤੇ ਇਸੇ ਤਰ੍ਹਾਂ ਜਿਸ ਵੇਲੇ ਅਸੀਂ ਬਾਣੀ ਪੜ੍ਹਦੇ, ਮੈਂ ਜੋ ਬੇਨਤੀ ਕਰਨ ਲੱਗਾ, ਇੱਕ ਲਾਮ ਦੇ ਨਾਲ ਅਰਥ ਦਾ ਅਨਰਥ। ਇੱਕ ਬਾਣੀ ਪੜ੍ਹ ਰਿਹਾ ਸੀ ਸ੍ਰੀ ਅਨੰਦਪੁਰ ਸਾਹਿਬ, ਤੇ ਉਹ ਬਾਣੀ ਪੜ੍ਹ ਰਿਹਾ ਸੀ ਸਾਧ ਸੰਗਤ ਦੀ, ਕਰਤੇ ਕੀ ਮਿਤ ਕਰਤਾ ਜਾਣੇ ਕੇ ਜਾਣੇ ਗੁਰਸੂਰਾ। ਇਹ ਬਾਣੀ ਜਿਹੜੀ ਹੈ ਅਸ਼ੁੱਧ ਹੈ। ਫਿਰ ਗੁਰੂ ਮਹਾਰਾਜ ਨੇ ਆਖਿਆ, ਕਲਗੀਧਰ ਪਾਤਸ਼ਾਹ ਕਹਿੰਦੇ ਦੁਬਾਰਾ ਪੰਕਤੀ ਪੜ੍ਹੋ, ਕਰਤੇ ਕੀ ਮਿਤ ਕਰਤਾ ਜਾਣੇ ਕੇ ਜਾਣੇ ਗੁਰਸੂਰਾ। ਜਿਹੜਾ ਸ਼ੁੱਧ ਪਾਠ ਹੈ ਨਾ, ਉਹ ਹੈ ਕਰਤੇ ਕੀ ਮਿਤ ਕਰਤਾ ਜਾਣੇ ਕੈ ਜਾਣੇ ਗੁਰਸੂਰਾ। ਕੇ ਔਰ ਕੈ, ਉਹਦਾ ਅਰਥ ਹੈ ਕਿ ਕਰਤੇ ਦੀ ਮਿਤ ਕਰਤਾ ਜਾਣਦਾ ਹੈ ਜਾਂ ਗੁਰੂ ਸੂਰਮਾ ਜਾਣਦਾ ਹੈ। ਉਹ ਸਿੱਖ ਕੀ ਪੜ੍ਹ ਰਿਹਾ? ਕਰਤੇ ਕੀ ਮਿਤ ਕਰਤਾ ਜਾਣੇ ਕੇ ਜਾਣੇ ਗੁਰਸੂਰਾ। ਕੇ ਜਾਣੇ, ਗੁਰੂ ਕੀ ਜਾਣਦਾ ਹੈ, ਕੇ ਜਾਣੇ ਗੁਰਸੂਰਾ। ਅਰਥ ਦਾ ਅਨਰਥ ਬਣ ਗਿਆ ਨਾ, ਗੱਲ ਕੁਛ ਵੀ ਨਹੀਂ ਹੈ। ਪਰ ਜਿੰਨੇ ਤੱਕ ਦੇਖ ਕੇ ਸਮਝ ਕੇ ਨਹੀਂ, ਬਾਣੀ ਜਿਹੜੀ ਹੈ ਸਾਡੇ ਜੀਵਨ ਦਾ ਆਧਾਰ ਹੈ।
ਤੇ ਅੱਜ ਤਾਂ ਬਹੁਤ ਸਾਧਨ ਆ ਗਏ ਆ, ਬਹੁਤ ਸਾਧਨ ਆ ਗਏ। ਸੰਥਿਆ ਹੈ, ਵੱਡੀਆਂ ਵੱਡੀਆਂ ਟਕਸਾਲਾਂ ਬਣੀਆਂ, ਵੱਡੇ ਵੱਡੇ ਕਾਲਜ ਤਿਆਰ ਹੋ ਗਏ। ਕਿ ਜਿਹੜੀ ਬਾਣੀ ਹੈ ਸਤਿਗੁਰੂ ਮਹਾਰਾਜ ਦੀ, ਧੰਨ ਇਹ ਥਾਨ ਗੋਬਿੰਦ ਗੁਣ ਗਾਏ। ਹੁਣ ਇਹ ਸ਼ਬਦ ਜਦੋਂ ਪੜ੍ਹਦੇ ਆ, ਇਹਨੂੰ ਇਹੋ ਪੜ੍ਹਦੇ, ਇਹੋ ਪੜ੍ਹਾਂਗੇ ਹਾਹੇ ਨੂੰ ਹੋੜਾ ਲੱਗ ਜਾਏਗਾ। ਇਹੋ ਮਰਦ ਇਹੋ ਪੜ੍ਹਿਆ, ਹਾਹੇ ਨੂੰ ਹੋੜਾ ਲੱਗ ਜਾਏਗਾ। ਧੰਨ ਇਹ ਥਾਨ, ਮੈਂ ਜੋ ਬੇਨਤੀ ਕਰ ਰਿਹਾ, ਭਾਈ ਗੋਪਾਲਾ ਜੀ ਖੜੇ ਹੋ ਗਏ ਪੱਲਾ ਪਾ ਕੇ, ਗੁਰੂ ਮਹਾਰਾਜ ਤੁਸੀਂ ਕਿਰਪਾ ਕਰੋ ਤੇ ਮੈਂ ਯਤਨ ਕਰਾਂ। ਉਸ ਨੇ ਇੱਕ ਓੰਕਾਰ ਤੋਂ ਲੈ ਕੇ ਜਿਸ ਵੇਲੇ 38ਵੀਂ ਪੌੜੀ ਤੇ ਆਇਆ ਨਾ, ਜਤ ਪਹਾਰਾ ਧੀਰਜ ਸੁਨਿਆਰ, ਐਰਨ ਮਤ ਬੇਦ ਹਥਿਆਰ, ਭਾਉ ਖਲਾ ਅਗਨ ਤਪਤਾਓ ਭਾਂਡਾ ਭਾਉ, ਅੰਮ੍ਰਿਤ ਤਿਤ ਢਾਲ ਘੜੀਏ ਸ਼ਬਦ ਸੱਚੀ ਟਕਸਾਲ। ਮਨ ਵਿੱਚ ਆਇਆ ਵੀ ਗੁਰੂ ਸਾਹਿਬ ਬੜੇ ਆਨੰਦ ਦੇ ਵਿੱਚ ਬੈਠੇ, ਇਹ ਆਨੰਦ ਦੇ ਵਿੱਚ ਬੈਠੇ ਆ, ਸੰਗਤਾਂ ਬੜੀਆਂ ਝੂਮ ਰਹੀਆਂ ਹਨ। ਤੇ ਜੇ ਹੁਣ ਗੁਰੂ ਸਾਹਿਬ ਮੈਨੂੰ ਪੁੱਛਣਗੇ ਨਾ ਕੀ ਚਾਹੀਦਾ, ਫਿਰ ਮੈਂ ਕਹਿਣਾ ਵੀ ਮੈਨੂੰ ਨਾ ਗੁਰੂ ਮਹਾਰਾਜ ਜੀ ਉਹ ਭਾਈ ਸੁਭਾਗੇ ਨੇ ਜਿਹੜਾ ਚੀਨਾ ਘੋੜਾ ਭੇਟਾ ਕੀਤਾ ਸੀ ਮੈਨੂੰ ਦੇ ਦਿਓ। ਜਿਹਦਾ ਆਪਣੇ ਮਨ ਵਿੱਚ ਹੁੰਦਾ ਹੈ ਵੀ ਆਪਾਂ ਗੱਡੀ ਮੰਗ ਲਾਂਗੇ, ਵੀ ਸਾਨੂੰ ਗੱਡੀ ਦੇ ਦਿਓ। ਤੇ ਜਦੋਂ ਸਮਾਪਤੀ ਕੀਤੀ ਨਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮਹਾਰਾਜ ਕਹਿੰਦੇ ਭਾਈ ਇਹਨੇ ਘੋੜਾ ਮੰਗਿਆ, ਇਹਨੂੰ ਘੋੜਾ ਲਿਆ। ਪਰ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਸਮਝਾਉਣ ਵਾਸਤੇ ਆਖਿਆ ਵੀ, ਕਹਿਣ ਲੱਗੇ ਭਾਈ ਗੋਪਾਲਿਆ, ਜੇ ਇੱਕ ਮਨ ਇੱਕ ਚਿੱਤ ਹੋ ਕੇ ਸਾਵਧਾਨਤਾ ਦੇ ਨਾਲ ਪੂਰਾ ਪਾਠ ਕਰ ਜਾਂਦਾ ਨਾ, ਤੇ ਅੱਜ ਅਸੀਂ ਤੈਨੂੰ ਗੁਰੂ ਨਾਨਕ ਦੇ ਘਰ ਦਾ ਸੱਤਵਾਂ ਵਾਰਸ ਬਣਾ ਦੇਣਾ ਸੀ। ਅੱਜ ਸੱਤਵਾਂ ਗੁਰੂ ਤੂੰ ਹੋਣਾ ਸੀ। ਬਾਣੀ ਦੀ ਏਡੀ ਵੱਡੀ ਮਹਾਨਤਾ ਹੈ। ਤੇ ਮਹਾਰਾਜ ਕਹਿੰਦੇ ਭਾਈ ਇਹ ਜਿਸ ਵੇਲੇ ਬਾਣੀ ਜਿਹੜੀ ਸਾਨੂੰ ਸਮਝ ਆ ਗਈ ਨਾ, ਬਾਣੀ ਨੂੰ ਸਮਝਣ ਦਾ ਸਿੱਖਾਂ ਨੇ ਯਤਨ ਕਰ ਲਿਆ, ਉਹ ਅਸੀਂ ਫਿਰ ਜੰਜੀਰੀਆਂ ਵਿੱਚ, ਜਕੜਾਂ ਦੇ ਵਿੱਚ, ਗੁਲਾਮੀ ਦੇ ਵਿੱਚ ਨਹੀਂ ਆਵਾਂਗੇ, ਅਸੀਂ ਆਜ਼ਾਦ ਹੋ ਜਾਵਾਂਗੇ ਜਿੱਦਣ ਅਸੀਂ ਆਪਣੇ ਗੁਰੂ ਦੀ ਬਾਣੀ ਨੂੰ ਸਮਝਣ ਲੱਗ ਗਏ। ਸਾਨੂੰ ਕੋਈ ਲੁੱਟ ਨਹੀਂ ਸਕਦਾ ਕਿ ਮੇਰੇ ਕੋਲੋਂ ਤੁਸੀਂ ਪਾਠ ਕਰਾਓ ਤਾਂ ਤੁਹਾਨੂੰ ਫਲ ਮਿਲੇਗਾ, ਮੇਰੇ ਕੋਲੋਂ ਅਰਦਾਸ ਕਰਾਓ ਤਾਂ ਫਲ ਮਿਲੇਗਾ, ਮੇਰੇ ਡੇਰੇ ਤੇ ਆਓ ਤੁਹਾਨੂੰ ਤਾਂ ਫਲ ਮਿਲੇਗਾ, ਇੰਨੇ ਪੂਰਨਮਾਸ਼ੀਆਂ ਮੇਰੇ ਡੇਰੇ ਤੇ ਆਓ ਤੁਹਾਨੂੰ ਮਿਲੇਗਾ। ਫਿਰ ਤੁਹਾਨੂੰ ਕੋਈ ਲੁੱਟ ਨਹੀਂ ਸਕਦਾ ਜਿੱਦਣ ਤੁਸੀਂ ਗੁਰਬਾਣੀ ਨੂੰ ਆਪ ਸਮਝਣ ਦਾ ਯਤਨ ਕਰਨਾ ਸ਼ੁਰੂ ਕਰ ਲਿਆ। ਪਾਤਸ਼ਾਹ ਨੇ ਆਖਿਆ ਨਾ, ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਇਹ ਤਾਂ ਗੁਰੂ ਤੋਂ ਬਿਨਾਂ ਸੁੱਖ ਨਹੀਂ ਹੁੰਦਾ। ਅੱਜ ਦੇ ਸ਼ਬਦ ਵਿੱਚ ਸੁਣਿਓ, ਮਹਾਰਾਜ ਕਹਿੰਦੇ ਆ, ਧੰਨ ਇਹ ਥਾਨ ਗੋਬਿੰਦ ਗੁਣ ਗਾਏ, ਕੁਸ਼ਲ ਖੇਮ ਆਨੰਦ।
ਕੁਸ਼ਲ ਖੁਸ਼ੀ ਜਿਹੜੀ ਹੈ, ਪ੍ਰਭ ਆਪ ਵਸਾਏ। ਇੱਥੇ ਪ੍ਰਭ ਦੇ ਭੱਬੇ ਨੂੰ ਸਿਹਾਰੀ ਹੈ, ਪ੍ਰਭੂ ਆਪ ਉਹਦੇ ਹਿਰਦੇ ਵਿੱਚ ਵਸਾ ਦਿੰਦਾ। ਖੇਮ ਪ੍ਰਭ ਆਪ ਵਸਾਏ, ਕੁਸ਼ਲ ਖੇਮ ਪ੍ਰਭ ਆਪ ਵਸਾਏ ਰਹਾਉ। ਹੁਣ ਕਹਿੰਦੇ ਨਾ, ਬੰਦਾ ਕਹਿੰਦਾ ਮੈਨੂੰ ਬੜੀਆਂ ਮੁਸੀਬਤਾਂ ਹੁੰਦੀਆਂ। ਸਤਿਗੁਰੂ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ ਮੁਸੀਬਤ ਕੀ ਹੋ। ਵਿਪਤ ਤਹਾਂ ਜਹਾਂ ਸਿਮਰਨ ਨਾਹੀ। ਮੁਸੀਬਤ ਉੱਥੇ ਆਉਂਦੀ ਆ, ਰੁਕਾਵਟਾਂ ਉੱਥੇ ਆਉਂਦੀਆਂ ਹਨ ਜਿੱਥੇ ਪ੍ਰਮਾਤਮਾ ਦੀ ਭਗਤੀ ਨਹੀਂ ਹੈ, ਜਿੱਥੇ ਪ੍ਰਮਾਤਮਾ ਦਾ ਨਾਮ ਨਹੀਂ ਹੈ। ਵਿਪਤ ਤਹਾਂ ਜਹਾਂ ਹਰ ਸਿਮਰਨ ਨਾਹੀ। ਹੁਣੇ ਸ਼ਬਦ ਸੁਣਿਆ ਤੁਸੀਂ, ਮਹਾਰਾਜ ਕਹਿੰਦੇ ਬਿਨ ਸਤਿਗੁਰ ਸੁਖ ਕਦੇ ਨਾ ਪਾਵੇ ਭਾਈ, ਫਿਰ ਫਿਰ ਪਛੋਤਾਵੇ। ਗੁਰੂ ਤੋਂ ਬੇਮੁਖ ਹੋ ਕੇ ਕਦੇ ਵੀ ਸੁੱਖ ਨਹੀਂ ਮਿਲ ਸਕਦਾ। ਰੋਜ਼ ਪੜ੍ਹਦੇ ਆਨੰਦ ਸਾਹਿਬ, ਜਿੱਥੇ ਸਿੱਖ ਦੀ ਗੱਲ ਕੀਤੀ ਨਾ, ਉੱਥੇ ਆਖਿਆ ਸਨਮੁਖ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ। ਸਿੱਖ ਹਮੇਸ਼ਾ ਸਨਮੁਖ ਹੁੰਦਾ ਹੈ। ਤੇ ਜਿੱਥੇ ਬੇਮੁਖ ਲਿਖਿਆ ਉੱਥੇ ਸਿੱਖ ਨਹੀਂ ਲਿਖਿਆ, ਕਿਉਂਕਿ ਸਿੱਖ ਬੇਮੁਖ ਨਹੀਂ ਹੁੰਦਾ ਤੇ ਜਿਹੜਾ ਬੇਮੁਖ ਹੁੰਦਾ ਉਹ ਸਿੱਖ ਨਹੀਂ ਹੁੰਦਾ। ਜੇ ਕੋ ਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ। ਸਤਿਗੁਰ ਨੇ ਤਾਂ ਹੋਰ ਕਿੱਦਾਂ ਲਿਖਣਾ ਸੀ, ਕਿੱਦਾਂ ਸਮਝਾਉਣਾ ਸੀ, ਸਪਸ਼ਟ ਹੀ ਲਿਖਿਆ ਨਾ। ਇਹ ਸਾਨੂੰ ਸ਼ਬਦ ਚੰਗੇ ਨਹੀਂ ਲੱਗਦੇ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਸਤਿਗੁਰੂ ਕਹਿੰਦੇ ਵਿਪਤ ਤਹਾਂ ਜਹਾਂ ਹਰ ਸਿਮਰਨ ਨਾਹੀ, ਕੋਟ ਆਨੰਦ ਜੈ ਹਰ ਗੁਣ ਗਾਹੀ। ਹੁਣ ਕੋਟ ਦੇ ਟੈਂਕੇ ਨੂੰ ਸਿਹਾਰੀ ਹੈ, ਇੱਥੇ ਅਰਥ ਹੈ ਕਰੋੜ। ਕੋਟ ਸ਼ਬਦ ਵੀ ਬਾਣੀ ਵਿੱਚ ਆਉਂਦਾ ਹੈ। ਕੱਕੇ ਨੂੰ ਹੋੜਾ, ਟੈਂਕੇ ਨੂੰ ਔਂਕੜ। ਫਿਰ ਇੱਕ ਆਉਂਦਾ ਕੱਕੇ ਨੂੰ ਹੋੜਾ, ਟੈਂਕੇ ਮੁਕਤਾ। ਜਿੱਥੇ ਔਂਕੜ ਆ ਗਿਆ ਇੱਕ ਕਿਲੇ ਦੀ ਗੱਲ ਕੀਤੀ ਹੈ, ਜਿੱਥੇ ਟੈਂਕਾ ਮੁਕਤਾ ਹੈ ਤੇ ਉਹ ਜ਼ਿਆਦੇ ਕਿਲਿਆਂ ਦੀ ਗੱਲ ਕੀਤੀ ਹੈ। ਉਚਾਰਨ ਕੋਟ ਹੀ ਆਏਗਾ, ਪਰ ਉਹਦਾ ਅਰਥ ਜਿਹੜਾ ਹੈ ਉਹ ਬਦਲ ਜਾਏ। ਕੋਟ ਆਨੰਦ ਜੈ ਹਰ ਗੁਣ ਗਾਹੀ, ਹਰ ਬਿਸਰੈ ਦੁੱਖ ਰੋਗ ਘਨੇਰੇ। ਕਹਿੰਦੇ ਉਹਨੂੰ ਵਿਸਾਰਨ ਦੇ ਨਾਲ ਨਾ ਦੁੱਖ ਰੋਗ ਘਨੇਰੇ, ਦੁੱਖਾਂ ਦੇ ਵਿੱਚ, ਰੋਗਾਂ ਦੇ ਵਿੱਚ, ਇਹ ਜਿਹੜੀਆਂ ਅੰਦਰ ਬਿਮਾਰੀਆਂ ਨਾ, ਇਹ ਖਤਮ ਨਹੀਂ ਹੁੰਦੀ। ਪ੍ਰਭ ਸੇਵਾ, ਪਰਮਾਤਮਾ ਦੀ ਭਗਤੀ ਕਰਨ ਦੇ ਨਾਲ ਜਮ ਲੱਗੇ ਨਾ ਨੇਰੇ। ਇਹ ਜਿਹੜੇ ਜਮ ਹੈ ਨਾ, ਵਿਕਾਰ ਜਿਹੜੇ ਆ, ਉਹ ਨੇੜੇ ਨਹੀਂ ਆਉਂਦੇ। ਸੋ ਵੱਡ ਭਾਗੀ ਨਿਹਚਲ ਥਾਨ। ਕਹਿੰਦੇ ਜਿਹੜਾ ਰੱਬ ਨਾਲ ਜੁੜਿਆ ਨਾ, ਵੱਡੇ ਭਾਗਾਂ ਵਾਲਾ ਬਣ। ਨਿਹਚਲ, ਡੋਲਦਾ ਨਹੀਂ ਹੈ।
ਕਿਉਂਕਿ ਜਿੱਦਣ ਭਰੋਸਾ ਆ ਗਿਆ ਨਾ, ਵਿਸ਼ਵਾਸ ਆ ਗਿਆ ਬਾਣੀ ਦੇ ਉੱਪਰ ਵੀ ਸਤਿਗੁਰ ਦੀ ਬਾਣੀ ਦੇ ਵਿੱਚ ਸਭ ਕੁਝ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਹੈ। ਉਦਣ ਸਿੱਖਾਂ ਦੇ ਹੱਥਾਂ ਦੇ ਵਿੱਚ ਧਾਗੇ ਨਹੀਂ ਹੋਣਗੇ, ਸਿੱਖਾਂ ਦੇ ਹੱਥਾਂ ਵਿੱਚ ਮੁੰਦਰੀਆਂ ਨਹੀਂ ਹੋਣਗੀਆਂ, ਗਲਾਂ ਦੇ ਵਿੱਚ ਧਾਗੇ ਨਹੀਂ ਹੋਣਗੇ, ਪੈਰਾਂ ਵਿੱਚ ਧਾਗੇ ਨਹੀਂ ਹੋਣਗੇ ਸਿੱਖਾਂ ਦੇ। ਤੇ ਜਿੱਦਣ ਅਸੀਂ ਬਾਣੀ ਨੂੰ ਸਮਝ ਲਿਆ ਕਿ ਸਤਿਗੁਰੂ ਦੇ ਉੱਪਰ ਭਰੋਸਾ ਆ ਗਿਆ, ਵਿਸ਼ਵਾਸ ਆ ਗਿਆ, ਡੋਲੇਗਾ ਨਹੀਂ ਬੰਦਾ, ਤੇ ਸਾਨੂੰ ਭਰੋਸਾ ਹੋ ਜਾਏਗਾ ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ। ਅਬ ਹਮ ਚੱਲੀ ਠਾਕੁਰ ਪਹਿਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ, ਜਿਉ ਭਾਵੇ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜ। ਮਾਫ ਕਰਨਾ, ਅਸੀਂ ਪਹਿਲਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਤੇ ਜੇ ਬਾਣੀ ਨੂੰ ਸਮਝਿਆ ਹੁੰਦਾ ਤੇ ਅੱਜ ਅਸੀਂ ਗੁਲਾਮ ਨਾ ਹੁੰਦੇ। ਛੋਟੀਆਂ ਛੋਟੀਆਂ ਚੀਜ਼ਾਂ ਦੇ ਗੁਲਾਮ ਸਿੱਖ ਬਣ ਕੇ ਬੈਠ ਗਏ। ਸਾਡੀ ਜਿਹੜੀ ਮਾਨਸਿਕਤਾ ਹੈ ਉਹ ਗੁਲਾਮੀ ਦੇ ਵਿੱਚ ਵਿਚਰ ਰਹੀ ਹੈ। ਅਸੀਂ ਮਾਨਸਿਕ ਤੌਰ ਤੇ ਬਿਮਾਰ ਹੋ ਚੁੱਕੇ ਹਾਂ। ਜਿੱਦਣ ਅਸੀਂ ਬਾਣੀ ਦੇ ਨਾਲ ਜੁੜ ਗਏ ਨਾ, ਸਾਨੂੰ ਕੋਈ ਦੁਨੀਆ ਦੀ ਤਾਕਤ ਸਾਨੂੰ ਭਟਕਾ ਨਹੀਂ ਸਕਦੀ, ਸਾਨੂੰ ਭਰਮ ਦੇ ਵਿੱਚ ਨਹੀਂ ਪਾ ਸਕਦੀ ਵੀ ਆਹ ਨਹੀਂ ਤੁਸੀਂ ਕੀਤਾ ਤੇ ਆਹ ਹੋ ਜਾਏਗਾ, ਜੇ ਤੁਸੀਂ ਸਰਾਧ ਨਹੀਂ ਕਰੋਗੇ ਤੇ ਆਹ ਹੋ ਜਾਣਾ, ਪਾਪਾ ਜੀ ਨੇ ਵਾਪਸ ਆ ਜਾਣਾ, ਤੇ ਬੜਾ ਕੁਛ ਕੀਤਾ ਜਾਂਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਭਰੋਸਾ ਲੈ ਕੇ ਆਓ, ਵਿਸ਼ਵਾਸ ਲੈ ਕੇ ਆਓ। ਜਿੱਦਣ ਭਰੋਸਾ ਆਏਗਾ ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉੱਪਰ, ਮੋਕੋ ਤੋਂ ਭਰੋਸਾ ਗੁਰੂ ਗ੍ਰੰਥ ਮਹਾਰਾਜ ਪੇ, ਕਹਿੰਦੇ ਤਾਂ ਮੈਨੂੰ ਇੱਕੋ ਭਰੋਸਾ ਹੈ, ਮੈਨੂੰ ਬਾਣੀ ਤੇ ਭਰੋਸਾ ਹੈ। ਪੜ੍ਹਦੇ ਹੋ ਨਾ ਸ਼ਬਦ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰ ਬਾਣੀ ਕਹੈ, ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਬਾਣੀ ਵਿੱਚ ਕੀ ਨਹੀਂ, ਬਾਣੀ ਸੀ ਨਾ ਉਹ ਜਿਹਦੇ ਨਾਲ ਪੜ੍ਹ ਕੇ ਭਾਈ ਮਤੀ ਦਾਸ ਨੇ ਆਪਣੇ ਆਪ ਨੂੰ ਦੋ ਫਾੜ ਕਰਾ ਲਿਆ, ਸਤੀ ਦਾਸ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕਰ ਦਿੱਤਾ, ਭਾਈ ਦਿਆਲਾ ਉਬਲਦੀ ਦੇਗ ਵਿੱਚ ਉਬਾਲਿਆ ਗਿਆ। 350 ਸਾਲ ਮਨਾਉਣ ਜਾ ਰਹੇ ਆਪਾਂ। ਭਾਈ ਮਨੀ ਸਿੰਘ ਬੰਦ ਬੰਦ ਕਟਾ ਲਿਆ। ਬਾਣੀ ਸੀ ਨਾ, ਬਾਣੀ ਦੀ ਬਹੁਤ ਤਾਕਤ ਹੈ। ਜਿੱਦਣ ਬਾਣੀ ਦੀ ਤਾਕਤ ਜੀਵਨ ਦੇ ਵਿੱਚ ਸਮਝ ਲੱਗੀ ਕਿ ਬਾਣੀ ਹੈ ਕੀ, ਤੇ ਸਾਨੂੰ ਜੀਵਨ ਦੇ ਵਿੱਚ ਬਦਲਾਅ ਆਏਗਾ, ਜੀਵਨ ਦੇ ਵਿੱਚ ਤਬਦੀਲੀ ਆਏਗੀ। ਤੇ ਉਹ ਪ੍ਰਮਾਤਮਾ ਕਿਰਪਾ। ਪ੍ਰੋਫੈਸਰ ਪੂਰਨ ਸਿੰਘ ਕਹਿੰਦਾ ਕਿ ਮੈਂ ਨਹੀਂ ਮੰਨਦਾ, ਨਾ ਮੈਂ ਕਹਿਣਾ ਹਾਂ, ਤੇ ਕਿ ਸੱਜਣ ਠੱਗ ਨਹੀਂ ਸੀ, ਸੱਜਣ ਮਹਾਂਪੁਰਸ਼ ਹੈ। ਸੱਜਣ ਬਹੁਤ ਵੱਡਾ ਮਹਾਂਪੁਰਸ਼ ਹੈ, ਬਹੁਤ ਵੱਡਾ ਗੁਰਸਿੱਖ ਹੈ ਸਿੱਖ ਇਤਿਹਾਸ ਦੇ ਵਿੱਚ, ਜਿਹੜਾ ਸਿਰਫ ਇੱਕ ਸ਼ਬਦ ਸੁਣ ਕੇ ਡੋਲਿਆ ਨਹੀਂ, ਉਸ ਤੋਂ ਬਾਅਦ ਉਹਦਾ ਜੀਵਨ ਬਦਲ ਗਿਆ। ਮਾਫ ਕਰਨਾ, ਕਿੰਨੇ ਸ਼ਬਦ ਪੜ੍ਹ ਲਏ, ਹਜ਼ਾਰਾਂ ਸਾਡੀ ਕੌਮ ਨੇ ਸ਼ਬਦ ਪੜ੍ਹ ਲਏ ਆ, ਹਜ਼ਾਰਾਂ ਅਸੀਂ ਸੁਣ ਲਏ ਆ, ਅਸੀਂ ਉੱਥੇ ਦੇ ਉੱਥੇ ਹੀ ਖੜ੍ਹੇ ਆ। ਸਾਡੇ ਨਾਲੋਂ ਤਾਂ ਉਹ ਚੰਗਾ ਸੀ ਜਿਹਨੂੰ ਅਸੀਂ ਸਟੇਜਾਂ 'ਤੇ ਭੰਡਦੇ ਫਿਰਦੇ ਹਾਂ, ਸੱਜਣ ਠੱਗ ਸੱਜਣ ਠੱਗ ਕਹਿੰਦੇ ਫਿਰਦੇ ਹਾਂ। ਉਹ ਤਾਂ ਇੱਕ ਸ਼ਬਦ ਸੁਣ ਕੇ ਬਦਲ ਗਿਆ ਸੀ।
ਇੱਕ ਸ਼ਬਦ ਸੁਣ ਕੇ ਉਹਦਾ ਜੀਵਨ ਬਦਲ ਗਿਆ। ਤੇ ਸਤਿਗੁਰੂ ਮਹਾਰਾਜ ਕਹਿੰਦੇ ਬਾਣੀ ਦੇ ਵਿੱਚ ਸਭ ਕੁਝ ਹੈ। ਸੋ ਵਡਭਾਗੀ ਨਿਹਚਲ ਥਾਨ, ਉਹ ਟਿਕਾਣੇ ਵਿੱਚ ਟਿਕ ਜਾਂਦੇ। ਜਿਹਨੂੰ ਆਪਾਂ ਕਹਿੰਦੇ ਰੋਜ਼ ਪੜ੍ਹਦੇ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬਹੁਰ ਨਾ ਹੋਏ ਗਉ ਫੇਰ। ਜਹ ਜਪੀਏ ਪ੍ਰਭ ਕੇਵਲ ਨਾਮ, ਸਿਰਫ ਪ੍ਰਮਾਤਮਾ ਦੇ ਨਾਮ ਨੂੰ ਜਪਦਾ। ਜਹ ਜਾਈਏ ਤੈ ਨਾਲ ਮੇਰਾ ਸੁਆਮੀ, ਜਿੱਦਣ ਇਹ ਭਾਵਨਾ ਰਹੇਗੀ ਮੇਰਾ ਸਤਿਗੁਰੂ ਗੁਰੂ ਨਾਨਕ, ਮੇਰਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੇਰੇ ਨਾਲ ਹੈ। ਜਿੰਨਾ ਸਿੱਖੀ ਨਾਲ ਪਿਆਰ ਕਰੋਗੇ ਨਾ, ਗੁਰੂ ਓਨਾ ਹੀ ਤੁਹਾਡੇ ਨਾਲ ਪਿਆਰ ਕਰੇ। ਜੇ ਸਾਨੂੰ ਸਿੱਖੀ ਦਾ ਫਿਕਰ ਨਹੀਂ ਤਾਂ ਗੁਰੂ ਨੂੰ ਫਿਕਰ ਕੋਈ ਨਹੀਂ। ਸਿੱਖੀ ਨਾਲ ਪਿਆਰ ਕਰੋ। ਸਿੱਖੀ ਨਾਲ ਪਿਆਰ ਹੀ ਕਰਦੇ ਸੀ ਜਿਹਨਾਂ ਨੇ ਆਪਣਾ ਸਭ ਕੁਝ ਵਾਰ ਦਿੱਤਾ, ਉਹਨਾਂ ਨੂੰ ਯਾਦ ਕਰਦੇ ਹੋ ਨਾ, ਜਿਨ੍ਹਾਂ ਨੇ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਸਿੱਖੀ ਨੂੰ ਮੁੱਖ ਰੱਖਿਆ, ਪੈਸੇ ਨੂੰ ਮੁੱਖ ਨਹੀਂ ਰੱਖਿਆ। ਅੱਜ ਅਸੀਂ ਰਿਸ਼ਤੇ ਕਰਦੇ ਹਾਂ, ਸਿੱਖ ਰਿਸ਼ਤਾ ਕਰਦੇ ਆ, ਪਹਿਲਾਂ ਘਰ ਦੇਖਦੇ ਆ, ਕਾਰੋਬਾਰ ਦੇਖਦੇ ਹੀ ਦੇਖਦੇ ਕਿ ਬੱਚੇ ਨੇ ਅੰਮ੍ਰਿਤ ਛਕਿਆ ਕਿ ਨਹੀਂ ਛਕਿਆ, ਕਿ ਬੱਚੇ ਨੇ ਘਰ ਦੇ ਵਿੱਚ ਸਿੱਖੀ ਹੈ ਕਿ ਨਹੀਂ ਹੈ। ਅਸੀਂ ਪੈਸਾ ਦੇਖਦੇ ਹਾਂ, ਅਸੀਂ ਸ਼ਕਲਾਂ ਦੇਖਦੇ ਹਾਂ, ਪਰ ਉੱਦਣ ਗੁਰੂ ਅਮਰਦਾਸ ਜੀ ਮਹਾਰਾਜ ਜਿਹੜੀ ਗੱਲ ਸਮਝਾਈ ਹੈ ਨਾ, ਕਹਿੰਦੇ ਰਾਮਦਾਸ ਜੀ ਨੂੰ ਪੁੱਛਿਆ ਸੀ, ਭਾਵੇਂ ਸ਼ਬਦ ਬਾਅਦ ਵਿੱਚ ਉਚਾਰਨ ਕੀਤੇ ਆ, ਕਹਿੰਦੇ ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪ੍ਰਗਾਸ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਬਥੇਰੇ ਸਮਝਾਉਣ ਆਏ ਸੀ ਗੁਰੂ ਅਮਰਦਾਸ ਜੀ, ਆ ਤੁਸੀਂ ਇਹਨੂੰ ਸੇਵਾਦਾਰ ਨੂੰ ਦੇ ਰਹੇ ਹੋ ਬੱਚੀ ਆਪਣੀ, ਇਹ ਤਾਂ ਸਾਡੇ ਘਰ ਦਾ ਸੇਵਾਦਾਰ ਹੈ। ਮਹਾਰਾਜ ਕਹਿੰਦੇ ਤੁਸੀਂ ਦੇਖਦੇ ਹੋ ਕਾਰੋਬਾਰ, ਤੁਸੀਂ ਦੇਖਦੇ ਹੋ ਖਾਨਦਾਨ, ਤੁਸੀਂ ਦੇਖਦੇ ਹੋ ਸ਼ਕਲਾਂ, ਤੁਸੀਂ ਦੇਖਦੇ ਹੋ ਪਰਿਵਾਰ, ਮੈਂ ਦੇਖੀ ਇਹਦੀ ਆਤਮਾ। ਜਿਹਦੇ ਕੋਲ ਸਿੱਖੀ ਹੈ ਇਸ ਤੋਂ ਵੱਡੀ ਕੀ ਚੀਜ਼ ਹੋ ਸਕਦੀ ਹੈ? ਜਿੱਥੇ ਸਿੱਖੀ ਹੈ ਨਾ, ਉਸ ਤੋਂ ਵੱਡੀ ਕੀ ਚੀਜ਼ ਹੋ ਸਕਦੀ ਹੈ? ਤੇ ਇਹ ਸਾਨੂੰ ਸਤਿਗੁਰ ਨੇ ਜੀਵਨ ਵਿੱਚ ਸਮਝਾਇਆ ਕਿ ਜਿਹੜੀ ਬਾਣੀ ਅਤੇ ਬਾਣਾ ਇਹ ਸਿੱਖ ਦਾ ਜੀਵਨ ਹੈ। ਪੰਥ ਅਤੇ ਗ੍ਰੰਥ ਇਸ ਤੋਂ ਅਲੱਗ ਜੇ ਹੋ ਗਏ ਨਾ, ਇਹ ਸਾਡੇ ਅੰਗ ਹਨ। ਅੰਗ ਜੇ ਸਾਡਾ ਕੱਟ ਦੇਵੇ ਨਾ ਕੋਈ ਤੇ ਕਿੰਨੀ ਤਕਲੀਫ ਹੁੰਦੀ ਹੈ। ਅੰਗ ਤੋਂ ਬਿਨਾਂ ਰਹਿ ਸਕਦੇ ਹੋ? ਇਹਨੂੰ ਪੜ੍ਹਦੇ ਹਾਂ ਆਪਾਂ, ਗੁਰੂ ਪਾਤਸ਼ਾਹ ਸਾਡੇ ਅੰਗ ਸੰਗ ਹੈ, ਸਦਾ ਅੰਗ ਸੰਗੇ ਅਭੰਗਮ ਭਭੂਤੇ, ਜਹ ਜਾਈਏ ਤੇ ਨਾਲ ਮੇਰਾ ਸੁਆਮੀ। ਤੇ ਫਿਰ ਉਹ ਵੀ ਕਿਰਪਾ ਕਰੇਗਾ, ਉਹ ਵੀ ਤੁਹਾਡੇ ਤੇ ਰਹਿਮਤ ਕਰੇਗਾ ਜਿੱਦਣ ਸਾਨੂੰ ਭਰੋਸਾ ਹੋਏਗਾ ਕਿ ਕਲਗੀਆਂ ਵਾਲਾ ਪਾਤਸ਼ਾਹ ਸਭ ਕੁਝ ਕਰ ਸਕਦਾ ਹੈ, ਉਹ ਤੇ ਵਿਸ਼ਵਾਸ ਹੋਏਗਾ। ਤੇ ਮਹਾਰਾਜ ਕਹਿੰਦੇ ਜਹ ਜਾਈਏ ਤੇ ਨਾਲ ਮੇਰਾ ਸੁਆਮੀ, ਨਾਨਕ ਕੋ ਮਿਲਿਆ ਅੰਤਰਜਾਮੀ। ਕਹਿੰਦੇ ਉਹ ਅੰਤਰਜਾਮੀ ਜਿਹੜਾ ਅੰਦਰਲੀ ਜਾਣਦਾ ਉਹ ਮੈਨੂੰ ਪ੍ਰਾਪਤ ਹੋਇਆ। ਤੇ ਕਹਿੰਦੇ ਜਿੱਦਣ ਗਾਓਗੇ ਨਾ, ਇਹ ਆਹ ਧਰਤੀ ਵੀ ਤੇ ਤੁਹਾਡਾ ਹਿਰਦਾ ਘਰ ਵੀ, ਉਹ ਵੀ ਧੰਨਤਾ ਯੋਗ ਹੈ। ਧੰਨ ਇਹ ਥਾਨ ਗੋਬਿੰਦ ਗੁਣ ਗਾਏ, ਕੁਸ਼ਲ ਖੇਮ ਪ੍ਰਭ ਆਪ ਵਸਾਏ। ਮਹਾਰਾਜ ਕਿਰਪਾ ਕਰਨ। ਬਹੁਤ ਆਪ ਜੀ ਵਡਭਾਗੇ ਹੋ ਸਤਿਗੁਰ ਦੇ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ, ਕਿਉਂਕਿ ਜਿਨ੍ਹਾਂ ਨੂੰ ਪਿਆਸ ਹੁੰਦੀ ਨਾ, ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸਹੀ ਖਾਏ। ਅਰਦਾਸ ਹੈ ਗੁਰੂ ਮਹਾਰਾਜ ਕਿਰਪਾ ਕਰਨ, ਤੁਹਾਡੇ ਸਤਿਗੁਰ ਜੀ ਨੇਮ ਦੇ ਵਿੱਚ ਵਾਧੇ ਬਖਸ਼ਿਸ਼ ਕਰਨ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, Waheguru ji Ki Fateh.
Satnam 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।